ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਗੋਰੀ ਫੂਸ ਮੰਡੀ ਤੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਬੱਕਰੀ ਦੀ ਖੰਘ ਬਾਰੇ। ਠੰਡ ਦਾ ਮੌਸਮ ਆ ਚੁੱਕਾ ਹੈ ਤੇ ਬੱਕਰੀਆਂ ਹੁਣ ਖੰਘ ਤੇ ਜ਼ੁਕਾਮ ਦਾ ਸ਼ਿਕਾਰ ਹੋਣਗੀਆਂ। ਤੇ ਅੱਜ ਆਪਾਂ ਤੁਹਾਨੂੰ ਬੱਕਰੀ ਦੀ ਖੰਘ ਨੂੰ ਠੀਕ ਕਰਨ ਲਈ ਦੋ ਦੇਸੀ ਨੁਕਤੇ ਦੱਸਦੇ ਹਾਂ, ਤੇ ਵੀਡੀਓ ਨੂੰ ਅਖੀਰ ਤੱਕ ਦੇਖਿਓ। ਆਪਾਂ ਲੈਣਾ ਜੀ ਇੱਕ ਚਮਚ ਸ਼ਹਿਦ, ਇੱਕ ਚਮਚ ਪਿਆਜ਼ ਦਾ ਰਸ ਤੇ ਅੱਧਾ ਚਮਚ ਆਪਾਂ ਲੈਣਾ ਜੀ ਹਲਦੀ ਦਾ। ਤਿੰਨੇ ਚੀਜ਼ਾਂ ਮਿਕਸ ਕਰਕੇ ਬੱਕਰੀ ਨੂੰ ਦੇਣੀ ਹੈ। ਜੇ ਤਾਂ ਤੁਹਾਡੀ ਬੱਕਰੀ ਚਾਲੀ ਕਿਲੋ ਤੋਂ ਪਲੱਸ ਹੈ ਤਾਂ ਤੁਸੀਂ ਇਸ ਨੂੰ ਇਹ ਡੋਜ਼ ਦੇ ਸਕਦੇ ਹੋ। ਜੇ ਇਹ ਤੋਂ ਘੱਟ ਹੈ ਤਾਂ ਉਸ ਸਮੇਂ ਤੁਸੀਂ ਘਟਾ ਕੇ ਦੇ ਸਕਦੇ ਹੋ। ਤੇ ਜੇ ਜ਼ਿਆਦਾ ਖੰਘ ਹੈ ਤਾਂ ਦੋ ਟਾਈਮ ਦੇ ਸਕਦੇ ਹੋ, ਤੇ ਜੇ ਘੱਟ ਹੈ ਫਿਰ ਇੱਕ ਟਾਈਮ। ਤੇ ਦੂਜਾ ਫਾਰਮੂਲਾ ਹੁੰਦਾ ਜੀ ਬੱਕਰੀ ਨੂੰ ਧੂੰਆਂ ਦੇਣਾ। ਤੇ ਧੂੰਆਂ ਕਿੱਦਾਂ ਦੇਣਾ ਉਹ ਵੀ ਤੁਸੀਂ ਫਾਰਮੂਲਾ ਨੋਟ ਕਰ ਲਓ ਜੀ। ਨੰਬਰ ਇੱਕ, ਆਪਾਂ ਲੈਣਾ ਜੀ ਇੱਕ ਚਮਚ ਖੰਡ, ਇੱਕ ਚਮਚ ਜਰਦਾ ਜਿਹਨੂੰ ਤੰਬਾਕੂ ਕਹਿ ਦਿੰਦੇ, ਤੇ ਇੱਕ ਚਮਚ ਲੈਣਾ ਜੀ ਅਜਵਾਇਣ। ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਅੱਗ ਦੇ ਅੰਗਾਰਿਆਂ ਉੱਪਰ ਰੱਖ ਕੇ ਬੱਕਰੀ ਨੂੰ ਧੂੰਆਂ ਦੇਣਾ। ਤੇ ਇਹ ਦੋਨੇ ਨੁਕਤੇ ਤੁਸੀਂ ਵਰਤ ਕੇ ਬੱਕਰੀ ਦੀ ਖੰਘ 'ਤੇ ਕੰਟਰੋਲ ਕਰ ਸਕਦੇ ਹੋ। ਤੇ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ। ਤੇ ਜੇ ਤੁਹਾਡੀ ਬੱਕਰੀ ਨੂੰ ਕੋਈ ਖੰਘ ਵਗੈਰਾ ਨਹੀਂ ਹੈਗੀ, ਫਿਰ ਵੀ ਤੁਸੀਂ ਇਹ ਫਾਰਮੂਲਾ ਹਫ਼ਤੇ ਵਿੱਚ ਇੱਕ ਵਾਰ ਟਰਾਈ ਕਰ ਸਕਦੇ ਹੋ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਧੰਨਵਾਦ।